ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਜਿਹੜੇ ਕਿਸਾਨ ਵੀਰ ਪਹਿਲੀ ਵਾਰ ਆਪਣੇ ਚੈਨਲ ਤੇ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਿਹੜਾ ਘੰਟੀ ਵਾਲਾ ਬਟਨ ਹੈ ਇਹਨੂੰ ਜ਼ਰੂਰ ਦਬਾ ਲਿਓ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਹੁਣ ਆਪਣੇ ਮੱਕੀ ਵਾਲੇ ਵਾਹਣਾਂ ਦੇ ਵਿੱਚ ਝੋਨੇ ਲੱਗੇ ਹੋਏ ਨੇਗੇ, ਕਿਉਂਕਿ ਪੰਜਾਬ ਦੇ ਵਿੱਚ ਤਕਰੀਬਨ ਚਾਰ ਪੰਜ ਸਾਲ ਤੋਂ ਜਿਹੜੀ ਕਣਕ ਦੇ ਵੱਢ ਦੇ ਵਿੱਚ ਮੱਕੀ ਆ, ਉਹਨੂੰ ਬਹੁਤ ਕਿਸਾਨ ਵੀਰ ਨੇ ਜਿਹੜੇ ਉਹ ਬੀਜਣ ਲੱਗੇ ਹੋਏ ਨੇਗੇ ਸਾਈਲੇਜ ਦੇ ਲਈ। ਚਲੋ ਤੀਜੀ ਫਸਲ ਵੀ ਲੈ ਰਹੇ ਨੇ, ਸਾਈਲੇਜ ਵੀ ਪਾ ਰਹੇ ਨੇ, ਉਹ ਟੌਪਿਕ ਇੱਕ ਅਲੱਗ ਦੀ ਗੱਲ ਹੈ। ਪਰ ਉਹਦੇ ਵਿੱਚ ਕਿਸਾਨ ਵੀਰੋ ਦੋ ਝੋਨੇ ਜ਼ਿਆਦਾ ਮੇਨ ਲੱਗਦੇ ਨੇ, P R ਇੱਕ ਸੌ ਛੱਬੀ ਜਾਂ ਪੰਦਰਾਂ ਸੌ ਨੌ। ਹੁਣ ਪੰਦਰਾਂ ਸੌ ਨੌ ਆ ਗਈ ਕਿਸਾਨ ਵੀਰੋ ਬਾਸਮਤੀ ਦੀ variety ਤੇ ਇਹ ਆ ਗਈ ਆਪਣੇ ਪਰਮਲ variety. ਪੀ ਆਰ ਕਿਸਮਾਂ ਪੰਜਾਬ ਯੂਨੀਵਰਸਿਟੀ ਦੀ ਕਿਸਮਾਂ, ਬਹੁਤ ਸੋਹਣੀ ਕਿਸਮ ਹੈ ਇਹ ਵੀਰੇ। ਆਪਣੇ ਵੀ ਆ ਸਾਰੀ ਟੋਟਲ ਹੀ ਜਿੰਨੇ ਵੀ ਖੇਤ ਤੁਸੀਂ ਦੇਖ ਰਹੇ ਹੋ ਸਾਰੀ P R ਇੱਕ ਸੌ ਛੱਬੀ ਹੈ। ਇਹਦੇ ਵਿੱਚ ਵੀਰੇ ਆਪਾਂ ਨੇ ਤੁਹਾਨੂੰ ਦੱਸ ਦਿਆਂਗੇ ਵੀ ਇਹ ਵਾਹਣ ਦੇ ਵਿੱਚ ਝੋਨਾ ਝਾੜ ਵੀ ਕਿਉਂ ਦਿੰਦਾ, ਸੇਵਾ ਵੀ ਘੱਟ ਕਿਉਂ ਕਰਾਉਂਦਾ। ਜਿੱਥੇ ਤੱਕ ਮੇਰਾ ਮੰਨਣਾ, ਵਿੱਚ ਵੀ ਕਿਸਾਨ ਵੀਰ ਕਹਿੰਦੇ ਵੀਰੇ ਸਾਨੂੰ ਰੇਹ ਵੱਧ ਪਏਗੀ ਹੋ ਗਿਆ, ਤੇ ਮੈਂ ਤੁਹਾਨੂੰ ਦੱਸਦਾ ਵੀਰੇ ਆਪਾਂ ਦੂਏ ਝੋਨੇ ਨਾਲੋਂ ਇਹਦੀ ਸੇਵਾ ਘੱਟ ਕਰੀਏ। ਹੁੰਦਾ ਇਹ ਕਿਉਂ ਆ ਵੀਰੇ? ਦੇਖੋ ਪਹਿਲਾ ਟੌਪਿਕ ਆਪਾਂ ਤੁਹਾਨੂੰ ਇਹੀ ਦੱਸਦੇ ਵੀ ਇਹ ਕਿਉਂ ਵਧੀਆ ਹੋ ਜਾਂਦਾ। ਪਹਿਲੇ ਨੰਬਰ ਤੇ ਤਾਂ ਵੀਰੇ ਦੇਖੋ, ਮੰਨ ਕੇ ਚਲੋ ਪੰਦਰਾਂ ਅਠਾਰਾਂ ਜੁਲਾਈ ਤੱਕ ਆਪਣੀ ਮੱਕੀ ਵੱਢ ਕੇ ਆਪਾਂ ਜਿਹੜਾ ਇਹ ਝੋਨਾ ਲਾਉਣਾ ਸਟਾਰਟ ਕਰਦੇ ਹਾਂ। ਟਾਈਮ ਬਿਲਕੁਲ ਸਹੀ ਆ ਗਿਆ, ਮੌਸਮ ਅਨੁਕੂਲ ਆ ਗਈ। ਪਹਿਲਾ ਟੌਪਿਕ ਕਲੀਅਰ ਹੋ ਗਿਆ ਵੀ ਝੋਨੇ ਦੀ P R ਇੱਕ ਸੌ ਛੱਬੀ ਤੇ ਪੰਦਰਾਂ ਸੌ ਨੌ ਦਾ ਮੌਸਮ ਵੀ ਕਲੀਅਰ ਆ ਗਿਆ, ਤੇ ਬਾਕੀ ਆਪਣੇ ਮੀਂਹ ਪੈਣ ਲੱਗ ਜਾਂਦੇ ਨੇ ਤੇ ਟਾਈਮ ਵੀ ਆ ਗਿਆ ਇਹਨਾਂ ਦਾ ਸਹੀ। ਤੇ ਫੇਰ ਆ ਜਾਂਦੀ ਹੈ ਗੱਲ ਵੀਰੇ, ਇਹਦੀ ਗਰੋਥ ਵੱਧ ਕਿਉਂ ਹੁੰਦੀ ਆ? ਕਿਉਂਕਿ ਦੇਖੋ ਵੀਰੇ, ਪਹਿਲੇ ਨੰਬਰ ਤੇ ਮੱਕੀ ਵਾਲੇ ਵਾਹਣ ਹੁੰਦੇ ਨੇ ਹੈਵੀ ਫੀਡਰ ਫਸਲ ਆ ਮੱਕੀ, ਇਹਦੇ 'ਚ ਖੁਰਾਕ ਵੱਧ ਪਾਉਂਦੇ ਆਪਾਂ ਤਾਂ ਫਸਲ ਹੁੰਦੀ ਹੈ। ਜਿਹੜੀ ਇਹਦੇ 'ਚ ਖੁਰਾਕ ਪਾਉਣੇ ਵੀਰੇ, ਉਹ ਤੋਂ ਵੀਹ ਤੀਹ ਪਰਸੈਂਟ ਤਕਰੀਬਨ ਮੇਰੇ ਹਿਸਾਬ ਨਾਲ ਦਸ ਵੀਹ ਪਰਸੈਂਟ ਖੁਰਾਕ ਬਚਦੀ ਹੈ ਮੱਕੀ ਦੀ ਧਰਤੀ 'ਚ। ਜਦੋਂ ਆਪਾਂ ਉਹ ਖੁਰਾਕ ਵੀਰੇ ਪਾਉਣੇ ਆ, ਆਪਾਂ ਵਾਹਣ ਦੇ ਵਿੱਚ ਲਿਆ ਕੇ ਖੁਰਾਕ ਪਾ ਦਿੰਦੇ ਆ, ਆਹ ਸੌਰੀ ਵਾਹਣ ਦੇ ਵਿੱਚ ਜੀ ਉਹ 'ਚ ਝੋਨਾ ਲਾਉਣੇ ਆ, ਤਾਂ ਵੀਰੇ ਝੋਨਾ ਆਪਣਾ ਉਹ ਦੂਏ ਝੋਨੇ ਨਾਲੋਂ ਵਧੀਆ ਹੋਊਗਾ ਹੀ ਹੋਊਗਾ। ਪਹਿਲੇ ਦੂਜੇ ਨੰਬਰ ਤੇ ਵੀਰੇ ਵਾਹਣ ਨੀਚੋਂ ਜਦੋਂ ਆਪਾਂ ਮੱਕੀ ਨੂੰ ਪਾਣੀ ਪੂਣੀ ਲਾਉਂਦੇ ਰਹਿੰਦੇ ਆ ਨਾ, ਵਾਹਣ ਠੰਡੇ ਹੋ ਜਾਂਦੇ ਨੇ ਥੱਲੋਂ, ਝੋਨਾ ਆਪਣਾ ਲਾਉਣ ਸਾਰ ਇੱਕਦਮ ਚੱਲ ਪੈਂਦਾ।
ਜਿਹੜਾ ਮੇਰਾ ਤਜਰਬਾ ਮੈਂ ਆਪਦੇ ਖੇਤ 'ਚ ਕਰਦਾ, ਦੇਖਦਾ, ਤੇ ਹੋਰ ਦਾ ਆਪਾਂ ਨੂੰ ਪਤਾ ਨਹੀਂ ਵੀਰੇ ਵੀ ਕੋਈ ਕੀ ਪਾਉਂਦਾ ਕੀ ਨਾ। ਹੁਣ ਆਪਾਂ ਦੇਖੋ ਵੀਰੇ, ਆਹ ਝੋਨਾ ਖੜਾ ਆਪਣਾ P R ਇੱਕ ਸੌ ਛੱਬੀ ਫਸਿਆ ਖੜਾ ਸਾਰਾ, ਬਹੁਤ ਸੋਹਣਾ ਝੋਨਾ ਖੜਾ। ਇਹਦੇ 'ਚ ਵੀਰੇ ਆਪਾਂ ਨੇ ਤਿੰਨ ਗੱਟੇ ਯੂਰੀਆ ਲਾਇਆ, ਪੰਜ ਕਿਲੋ ਇੱਕੀ ਪਰਸੈਂਟ ਜ਼ਿੰਕ ਪਾਈ ਆ, ਬਸ ਹੋਰ ਕੁਛ ਵੀ ਨਹੀਂ ਪਾਇਆ ਇਹਦੇ 'ਚ ਅਦਰ। ਤੇ ਪੱਚੀ ਦਿਨ ਦੇ ਝੋਨੇ ਦੇ ਉੱਪਰ ਵੀਰੇ ਆਪਾਂ ਨੇ ਇਹ ਸਪਰੇਅ ਇਹਦੇ ਤੇ ਇੱਕ ਸੁੰਡੀ ਵਾਲੀ ਕਰਵਾਤੀ, ਕਿਉਂਕਿ ਮੈਨੂੰ ਲੱਗਦਾ ਸੀਗਾ ਵੀ ਪੱਤਾ ਲਪੇਟ ਦਾ ਅਟੈਕ ਨਾ ਆ ਜੇ, ਕਿਉਂਕਿ ਝੋਨਾ ਲਹਿਰਾ ਬਹੁਤ ਜ਼ਿਆਦਾ ਹੋ ਗਿਆ ਸੀਗਾ। ਇੰਨਾ ਜ਼ਿਆਦਾ ਲਹਿਰਾ ਝੋਨਾ ਹੋ ਗਿਆ ਸੀ ਵੀਰੇ ਵੀ ਬੰਦਾ ਤੁਰਦਾ ਫਸਦਾ ਸੀ ਵਿੱਚ। ਤੇ ਹੁਣ ਵੀਰੇ ਇਹਦੇ ਤੇ ਆਪਾਂ ਜਾ ਕੇ ਮੰਨ ਕੇ ਚਲੋ ਛੱਤੀ ਸੈਂਤੀ ਦਿਨ ਤੇ ਜੇ ਆਪਾਂ ਨੂੰ ਲੱਗੀ ਤਾਂ ਇਹਦੇ ਤੇ ਇੱਕ ਸੁੰਡੀ ਵਾਲੀ ਸਪਰੇਅ ਹੋਰ ਕਰ ਦਾਂਗੇ। ਸਪਰੇਹਾਂ ਵੀਰੇ ਆਪਾਂ ਕਰਦੇ ਹਾਂ ਸਸਤੀਆਂ, ਕੋਈ ਆਪਾਂ ਮੈਂ ਨਹੀਂ ਹੈਗਾ ਵੀ ਲਿਆ ਕੇ ਆਪਾਂ ਫਲਾਣੀ ਕਰਤੀ ਧਿਕੜੀ ਕਰਤੀ, ਆਪਾਂ ਕਰਦੇ ਹਾਂ ਸਸਤੀਆਂ ਸਪਰੇਹਾਂ। ਹੁਣ ਵੀ ਐਮਾਮੈਕਟਨ ਬੈਂਜੋਏਟ ਕਰੀ ਸੀਗੀ, ਅੱਗੇ ਜਾ ਕੇ ਦੇਖਾਂਗੇ ਕੋਈ ਹੋਰ ਕਰ ਦਾਂਗੇ, ਅਦਰਵਾਈਜ਼ ਇਹੀ ਕਰੂੰ ਮੈਂ, ਕਿਉਂਕਿ ਮੈਨੂੰ ਤਕਰੀਬਨ ਵੀਰੇ ਚਾਰ ਸਾਲ ਹੋ ਗਏ ਪੰਜ ਆਪਾਂ ਦਵਾਈ ਇਹੀ ਵਰਤਦੇ ਹਾਂ। ਤੇ ਹੁਣ ਵੀਰੇ ਇਹਦੇ 'ਚ ਅੱਜ ਪਾਣੀ ਚੱਲ ਰਿਹਾ ਇਹਦੇ 'ਚ, ਇਹਦੇ 'ਚ ਆਪਾਂ ਨੇ ਵੀਰੇ ਅੱਧਾ ਗੱਟਾ ਯੂਰੀਆ ਦਾ ਦੇਣਾ ਇੱਕ ਕਿੱਲੇ 'ਚ ਬਸ, ਇਹਦਾ ਰੇਹ ਜਿਹੜਾ ਬਣਦਾ। ਸਾਢੇ ਤਿੰਨ ਗੱਟਿਆਂ 'ਚ ਵੀਰੇ ਆਪਾਂ ਨੇ ਇਹ ਝੋਨਾ ਪੂਰਾ ਕਰ ਲਿਆ। ਤੇ ਹੁਣ ਆਹ ਦੇਖ ਲਓ ਵੀਰੇ, ਇਹ ਆਪਣੀ ਸੱਤ ਜੁਲਾਈ ਦੀ ਟਰਾਂਸਪਲਾਂਟਿੰਗ ਇਹਦੀ, ਇਹ ਵੀ P R ਇੱਕ ਸੌ ਛੱਬੀ ਆ। ਇਹ ਝੋਨੇ 'ਚ ਵੀਰੇ ਪੈ ਗਏ ਚਾਰ ਗੱਟੇ ਪੂਰੇ ਯੂਰੀਆ ਦੇ ਇੱਕ ਕਿੱਲੇ 'ਚ। ਇਹਦੇ 'ਚ ਵੀ ਹੋਰ ਕੁਛ ਵੀ ਨਹੀਂ ਪਾਇਆ, ਸਿਰਫ ਕੱਲਾ ਤੇਤੀ ਪਰਸੈਂਟ ਜ਼ਿੰਕ ਪਾਇਆਗਾ ਕਿੱਲੇ ਦਾ ਪੰਜ ਕਿਲੋ ਬਸ। ਜ਼ਿੰਕ ਵੀਰੇ ਆਪਾਂ ਨੇ ਹਰ ਸਾਲ ਝੋਨੇ 'ਚ ਪਾਉਣਾ ਹੀ ਪਾਉਣਾ, ਹੋਰ ਕੋਈ ਚੀਜ਼ ਆਪਾਂ ਪਾਉਂਦੇ ਨਹੀਂ, ਕਿਉਂਕਿ ਪੋਟਾਸ਼ ਮੈਗਨੀਸ਼ੀਅਮ ਆ ਜਿਹੜਾ ਆਪਾਂ ਦੋ ਸਾਲ ਪਾਉਂਦੇ ਰਹਾਂਗੇ ਆਪਾਂ ਨੂੰ ਵਧੀਆ ਰਿਜ਼ਲਟ ਮਿਲਦਾ ਰਿਹਾ ਪੂਰਾ ਟੌਪ ਦਾ ਉਹਨਾਂ ਦਾ। ਤੇ ਹੁਣ ਜੇ ਵੀਰੇ ਆਪਣੇ ਪਰਾਲੀ ਪਰੂਲੀ ਵਾਹੁਣ ਕਰਕੇ ਝੋਨਾ ਉਨੀ ਘਾਟ ਵੀ ਨਹੀਂ ਮੰਨਦਾ ਤੇ ਆਪਾਂ ਨੂੰ ਝਾੜ ਜਦੋਂ ਵਧੀਆ ਮਿਲ ਰਿਹਾ ਫਿਰ ਫਾਲਤੂ ਸਮਾਨ ਸਿੱਟਣ ਦੀ ਲੋੜ ਵੀ ਨਹੀਂ। ਤੇ ਹੁਣ ਆਪਾਂ ਵੀਰੇ ਇਹਦੇ ਤੇ ਇੱਕ ਸਪਰੇਅ ਕਰ ਦਾਂਗੇ ਸੈਂਤੀ ਅਠੱਤੀ ਦਿਨ ਤੇ ਜਾ ਕੇ, ਜੇ ਆਪਾਂ ਨੂੰ ਲੱਗੀ ਵੀਰੇ ਅੱਗੇ ਜਾ ਕੇ ਇਹਨੂੰ ਆਪਾਂ ਬਚਾਉਣਾਗਾ ਸਿਰਫ ਡੋਡੀ ਰੋਗ ਤੋਂ। ਤੇ ਜਿਹੜੇ ਬਾਸਮਤੀ ਵਾਲੇ ਵੀਰ ਨੇ ਵੀਰੇ, ਉਹ ਵੀ ਇਹੀ ਚੀਜ਼ ਦਾ ਖਿਆਲ ਰੱਖਣ ਵੀ ਪਹਿਲੀ ਗੱਲ ਤਾਂ ਉਹਨੂੰ ਗੋਭ ਦੀ ਸੁੰਡੀ ਤੋਂ ਬਚਾਉਣ, ਪੈਂਤੀ ਦਿਨ ਤੇ ਜਾ ਕੇ ਚਾਲੀ ਤੋਂ ਉਹਦੇ ਸਪਰੇਅ ਪੱਕੀ ਕਰਨ, ਗੋਭ ਜਦੋਂ ਬਣਨ ਲੱਗਦੀ ਹੈ ਸੁੰਡੀ ਤੋਂ ਬਚਾਓ। ਤੇ ਇੱਕ ਵੀਰੇ ਬਾਸਮਤੀ ਨੂੰ ਤੁਸੀਂ ਜਾ ਕੇ ਫੰਗੀਸਾਈਡ ਜ਼ਰੂਰ ਵਧੀਆ ਕਰੋ, ਘੰਡੀ ਰੋਗ ਵਗੈਰਾ ਤੋਂ ਜਾਂ ਕੋਈ ਬਲਾਈਟ ਵਗੈਰਾ ਦੀ ਸਮੱਸਿਆ ਉਹਨੂੰ ਨਾ ਆਵੇ। ਤੇ ਇਹਨੂੰ ਵੀਰੇ ਡੋਡੀ ਰੋਗ ਤੋਂ ਬਚਾਉਣਾ ਪੈਣਾ, ਆਪਾਂ ਕਰਾਂਗੇ ਕੋਸਾਈਡ ਕਰਾਂਗੇ ਜਾਂ ਐਮੀਸਟਾਰ ਟੌਪ ਦੇ ਨਾਲ ਕੋਸਾਈਡ ਕਰ ਦਾਂਗੇ, ਦੇਖਾਂਗੇ ਕੀ ਬਣਦਾ ਆਪਣਾ ਅੱਗੇ ਜਾ ਕੇ, ਜਾਂ ਗਲੀਲੀਓ ਵੀ ਕਰ ਦਾਂਗੇ। ਪਰ ਫਿਲਹਾਲ ਝੋਨਾ ਬਹੁਤ ਸੋਹਣਾ ਖੜਾ ਵੀਰੇ। ਮੈਂ ਖੁਰਾਕ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਖੁਰਾਕ ਤੁਹਾਨੂੰ ਤਾਂ ਦੱਸੀ ਵੀ ਆਪਾਂ ਇੰਨੀ ਕੁ ਖੁਰਾਕ ਪਾਉਣਾ, ਦੇਖਣ ਵਾਲਾ ਬੰਦਾ ਕਹਿੰਦਾ ਵੀ ਖਾਨੀ ਕਿੰਨਾ ਕੁ ਇਹ ਅਲਸੂ ਪਲਸੂ ਜਾਂ ਕੀ ਸਮਾਨ ਪਾਉਂਦੇ ਹੋਣਗੇ ਜਿਹੜੇ ਯੂਟਿਊਬਰ ਵੀਡੀਓ ਪਾਉਂਦੇ ਨੇ, ਪਰ ਆਪਾਂ ਵੀਰੇ ਇੰਨੀ ਕੁ ਖੁਰਾਕ ਪਾਉਣੇ ਆ। ਤੇ ਆਪਣਾ ਵੀਡੀਓ ਪਾਉਣ ਦਾ ਮਕਸਦ ਵੀ ਇਹੀ ਹੁੰਦਾ ਵੀ ਆਪਾਂ ਘੱਟ ਖਰਚੇ ਦੇ ਵਿੱਚ ਵੀਰੇ ਵਧੀਆ ਜਿਹੜਾ ਝਾੜ ਲੈ ਲਈਏ ਤੇ ਆਪਾਂ ਖਰਚੇ ਘਟਾਈਏ।
ਹੁਣ ਮੈਂ ਤੁਹਾਨੂੰ ਦੱਸਦਾ ਇਹਦੇ ਤੇ ਕਿੰਨਾ ਕੁ ਖਰਚਾ ਆਇਆ। ਦੇਖੋ, ਸਪਰੇਹਾਂ ਤਾਂ ਵੀਰੇ ਦੋ ਤਾਂ ਪੱਕੀਆਂ ਆਮ ਜੀਰੀ ਤੇ ਵੀ ਹੋਏ ਜਾਂਦੀਆਂ ਨੇ, ਦੋ ਵੀਰੇ ਇਹਦੇ ਤੇ ਕਰਾਂਗੇ ਆਪਾਂ। ਇੱਕ ਸਪਰੇਅ ਇਹਦੇ ਤੇ ਐਕਸਟਰਾ ਹੋਊਗੀ, ਉਹ ਵੀ ਤਾਂ ਹੋਊਗੀ ਕਿਉਂਕਿ ਝੋਨਾ ਲਹਿਰਾ ਜ਼ਿਆਦਾ ਹੋ ਗਿਆ ਸੀ। ਨਹੀਂ ਵੀਰੇ, ਉਹੀ ਸਪਰੇਅ ਆਪਾਂ ਚਾਲੀ ਦਿਨ ਤੇ ਜਾ ਕੇ ਕਰਨੀ ਸੀ, ਉਹ ਆਪਾਂ ਆਪਦੀ ਸੇਫਟੀ ਲਈ ਕਰੀ ਆ। ਤੇ ਤੁਸੀਂ ਦੇਖ ਸਕਦੇ ਹੋ ਵੀਰੇ, ਆਹ ਸਾਰਾ ਖੇਤ ਆਪਣਾ ਉੱਪਰ ਵੀ ਆਹ ਵੀ ਉਹ ਸਾਹਮਣੇ ਲੈ ਕੇ ਵੀਰੇ ਆ ਉਹ ਸਾਰੀ ਲਾਈਨ ਤੇ ਆਹ ਝੋਨਾ ਦੋ ਕਿਆਰੀਆਂ। ਇਹ ਵੀਰੇ ਆਪਣੇ ਝੋਨਾ ਜਿਹੜਾ ਮੱਕੀ ਵਾਲਾ ਸਾਰਾ ਬਹੁਤ ਸੋਹਣਾ ਬੂਝਾ ਮਾਰਿਆ ਹੋਇਆ ਤੇ ਬਹੁਤ ਸੋਹਣਾ ਝੋਨਾ ਖੜਾ। ਦੇਖ ਲਓ ਵੀਰੇ, ਬੂਝਾ ਐਨ ਪੂਰਾ ਫਸਮਾ ਝੋਨਾ ਖੜਾ। ਲੈ ਤੁਸੀਂ ਟਿਲਰਿੰਗ ਦੇਖ ਸਕਦੇ ਹੋ, ਪੂਰੀ ਟਿਲਰਿੰਗ ਹੋਈ ਹੋਈ ਹੈਗੀ। ਤੇ ਇਹਦਾ ਵੀਰੇ ਮੈਨੂੰ ਕਾਰਨ ਇਹੀ ਲੱਗਦਾ ਵੀ ਜਦੋਂ ਆਪਾਂ ਇਹ ਝੋਨਾ ਲਾਉਣਾ ਨਾ, ਇਹਦੀ ਵੀਰੇ ਮੌਸਮ ਆ ਜਾਂਦੀ ਆ, ਟਾਈਮ ਸਹੀ ਆ ਜਾਂਦਾ, ਠੰਡ ਹੋ ਜਾਂਦੀ ਆ, ਮੀਂਹ ਪੈਣ ਲੱਗ ਜਾਂਦੇ ਨੇ ਤੇ ਇਹ ਝੋਨਾ ਵੀਰੇ ਵਧੀਆ ਗਰੋਥ ਕਰਦਾ। ਜਿਹੜਾ ਮੇਰਾ ਪਰਸਨਲ ਤਜਰਬਾ ਮੈਂ ਤੁਹਾਡੇ ਨਾਲ ਸਾਂਝੀ ਕਰਦਾ, ਕਿਉਂਕਿ ਪਰਸਨਲ ਗੱਲ ਆਪਾਂ ਤੁਹਾਡੇ ਨਾਲ ਤਾਂ ਸਾਂਝਾ ਕਰਦੇ ਆਂਗੇ ਤਜਰਬਾ ਇਹ ਵੀ ਤੁਸੀਂ ਵੀ ਇਹ ਚੀਜ਼ ਤੋਂ ਪਿੱਛੇ ਹਟੋ ਵੀ ਫਾਲਤੂ ਸਮਾਨ ਸੁੱਟਣ ਤੋਂ। ਬਹੁਤ ਵੀਰਾਂ ਨਾਲ ਵੀਰੇ ਆਪਣੀ ਰਾਏ ਮੰਨ ਕੇ ਹੁੰਦੀ ਹੈਗੀ, ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਨੇ, ਜਿਹੜੇ ਕਹਿੰਦੇ ਨੇ ਵੀਰੇ ਅਸੀਂ ਆਹ ਵੀ ਪਾਤਾ, ਆਹ ਵੀ ਪਾਤਾ, ਹੁਣ ਕੀ ਪਾਈਏ। ਵੀਰੇ ਇੰਨਾ ਸਮਾਨ ਸੁੱਟਣ ਨਾਲੋਂ ਝੋਨੇ 'ਚ ਤੱਤ ਪਾਓ। ਜੇ ਆਪਾਂ ਗੱਲ ਕਰੀਏ ਬਜ਼ਾਰੂ ਸਮਾਨ ਸੁੱਟਣ ਨਾਲੋਂ ਤੱਤ ਪਾਓ। ਤੱਤਾਂ ਦਾ ਤੁਹਾਨੂੰ ਵੀਰੇ ਕਈ ਵਾਰ ਦੋ ਫਸਲਾਂ ਨੂੰ ਵੀ ਰਿਜ਼ਲਟ ਮਿਲਣਾ। ਜਿਹੜਾ ਤੁਸੀਂ ਬਜ਼ਾਰੂ ਸਮਾਨ ਪਾਤਾ ਉਹਦਾ ਸਿਰਫ ਦਸ ਕੁ ਦਿਨ ਰਿਜ਼ਲਟ ਰਹਿਣਾ, ਉਸ ਤੋਂ ਬਾਅਦ ਉਹਦਾ ਰਿਜ਼ਲਟ ਆ ਜਿਹੜਾ ਖਤਮ ਹੈ। ਤੇ ਆਹ ਤੁਸੀਂ ਦੇਖ ਸਕਦੇ ਹੋ ਵੀਰੇ, ਸਾਰਾ ਝੋਨਾ ਆਪਣਾ ਫਸਿਆ ਖੜਾ ਇਹ। ਤੇ ਉਮੀਦ ਆ ਕਿਸਾਨ ਵੀਰੋ, ਜਿਹੜਾ ਆਪਾਂ ਤੁਹਾਡੇ ਨਾਲ ਇਹ ਝੋਨੇ ਦੀ ਗੱਲਬਾਤ ਕਰੀ ਹੈਗੀ ਅੱਜ, ਆਪਣੀ ਜਾਣਕਾਰੀ ਸਾਂਝੀ ਕਰੀ, ਤੁਹਾਨੂੰ ਵਧੀਆ ਲੱਗੀ ਹੋਵੇਗੀ। ਆਪਾਂ ਇਸੇ ਤਰ੍ਹਾਂ ਵਧੀਆ ਵਧੀਆ ਗੱਲਾਂ ਬਾਤਾਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਚੈਨਲ ਨੂੰ ਪਿਆਰ ਦਿੰਦੇ ਰਹੋ। ਧੰਨਵਾਦ।